ਆ ਚਤਰਾ ਨਹੀਂ ਲੱਗਦਾ ਜਿਉਣਿਆ।
ਇਹ ਕਿਵੇਂ ਹਵਾ ਨੂੰ ਇਕੱਠਾ ਦਿੰਦਾ ਆਉਂਦਾ?
ਚਾਚਾ ਕਿਸ਼ਨਾ ਚਾਚਾ ਕਿੱਥੇ ਆ?
ਕਹਿ ਕੇ ਤਾਂ ਡੇਰੇ ਦਾ ਗਿਆ ਤੀ, ਕੀ ਪਤਾ ਕਿਹੜੇ ਹਰਨਾਂ ਦੀ ਸਿੰਗੀ ਚੜਿਆ ਹੋਵੇ।
ਉਹ ਵਾਸਦੇਵ ਸਰਦਾਰ ਤੇ ਉਹਦੇ ਬੰਦੇ ਆਏ ਤੀ ਘਰੇ। ਸਾਰੇ ਵਿਹੜੇ 'ਚ ਸਾਗ ਖਿਲਾਰ ਗਏ। ਬੀਬੀ ਸਿਰ ਫੜੀ ਪਈ ਆ।
ਕਿਵੇਂ ਸਿੱਧ ਜੀ ਪਾਣੀ ਪੂਣੀ ਮਿਲ ਜੂ?
ਪਾਣੀ ਵੀ ਮਿਲੂ, ਪ੍ਰਸ਼ਾਦਾ ਵੀ ਛਕਾ ਦਾਂਗੇ। ਅੰਦਰ ਆ ਕੇ ਬੈਠੋ ਦਰੀਆਂ ਤੇ।
ਦਰੀਆਂ ਤੇ ਬੈਠਣ ਨੂੰ ਅਸੀਂ ਜਾਣਾ ਆ। ਦੋ ਦੋ ਹਾੜੇ ਲੱਗੇ ਹੋਏ ਨੇ, ਦੋ ਦੋ ਹੋਰ ਲੱਗਣਗੇ।
ਫਿਰ ਉਹ ਪਰਲੀ ਕਿੱਕਰ ਹੇਠ ਨੂੰ ਹੋ ਜਾਓ।
ਆ ਵੀ ਤਾਂ ਕਿੱਕਰ ਹੀ ਆ, ਕੋਈ ਨਹੀਂ ਇੱਥੇ ਹੀ ਲਾ ਲੈਂਦੇ ਆ।
ਇਹ ਪੱਕੀ ਥਾਂ ਹੈ, ਮਾਨਤਾ ਵਾਲੀ, ਲੋਕ ਮੱਥੇ ਟੇਕਦੇ ਨੇ ਇੱਥੇ।
ਇਹ ਥਾਂ ਪੱਕੀ ਐ ਸਿੱਧਾ।
ਹੂੰ।
ਐਨੀ ਵੀ ਪੱਕੀ ਨਹੀਂ।
ਮੈਨੂੰ ਲੱਗਦਾ ਇੱਥੇ ਕੋਈ ਤਾਕਤ ਹੈ, ਗੈਬੀ ਸ਼ਕਤੀ। ਪਰਖ ਲੈਨੇ ਆ। ਤਾਕਤ ਆ, ਪੈਰ ਲੱਗ ਨਹੀਂ ਰਿਹਾ। ਲੱਗ ਗਿਆ। ਹੈ ਨਹੀਂ। ਤੂੰ ਝੂਠ ਬੋਲਦਾ ਸਿੱਧਾ।
ਗੱਲ ਤਾਕਤ ਦੀ ਨਹੀਂ ਮੱਲਾ, ਗੱਲ ਅਦਬ ਤੇ ਯਕੀਨ ਦੀ ਹੈ।
ਤੂੰ ਕੌਣ ਆ ਵੈਲੀਆ? ਵੱਡਾ ਆਦਮੀ ਚੰਦ।
ਕੱਲਾ ਭੌਂਕਦਾ ਹੀ ਐ ਤੇ ਸੁਣ ਸੁਣ ਵੀ ਲੈਣਾ।
ਤੇਰੇ ਨੇ ਵੀ ਵੈਲੀ ਪਾਲ ਲਏ।
ਵੈਲੀ ਉਹਨਾਂ ਲਈ ਆ ਜਿਨ੍ਹਾਂ ਦੇ ਸਾਧਾਂ ਦੀ ਬੋਲੀ ਪੱਲੇ ਨਹੀਂ ਪੈਂਦੀ।
ਕਿਸ਼ਨਿਆ।
ਤੇ ਫਿਰ ਸਾਧਾਂ ਨੂੰ ਪਾਸੇ ਕਰ, ਸਿੱਧਾ ਹਿੱਕ ਚ ਵੱਜ ਵੈਲੀਆ।
ਓਏ ਸ਼ੋਰਾ ਮੇਰਾ ਨਾਮ ਜਾਣਦਾ ਹੈ?
ਖੜਿਆਲੀਆ ਜੈਮਲ ਸਿੰਘ।
ਜੇ ਹੁਣ ਤੜੀ ਫੜੀ ਕੀਤੀ ਨਾ ਵੱਖੀ ਚਾਲਾ ਬਣਾ ਦੂੰ ਵੱਡੇ ਬੈਲੀ ਦੇ।